ਝੁਕਣ ਵਾਲੀ ਸੀ ਸੈਂਟਰ ਸਰਕਾਰ। ਉਹਨੇ ਗੱਲਬਾਤ ਦੇ ਬਹਾਨੇ ਨਾਲ ਕੁਝ ਸਿੱਖ ਲੀਡਰਾਂ ਨੂੰ ਦਿੱਲੀ ਸੱਦਣਾ ਸ਼ੁਰੂ ਕੀਤਾ, ਪਰ ਜਾਣ ਬੁੱਝ ਕੇ ਜਦੋਂ ਗੱਲ ਸਿਰੇ ਚੜ੍ਹਨ ਵਾਲੀ ਹੁੰਦੀ ਸੀ, ਅੱਜ ਰਾਜ ਏਜੰਸੀ ਦੇ ਬਹੁਤ ਸਾਰੇ ਰਿਟਾਇਰ ਅਫਸਰਾਂ ਨੇ ਉਸ ਵੇਲੇ ਦਾ ਸੱਚ ਲਿਖ ਦਿੱਤਾ ਵੀ ਜਾਣ ਬੁੱਝ ਕੇ ਭਾਰਤ ਦੀ ਪ੍ਰਧਾਨ ਮੰਤਰੀ ਸਿੱਖਾਂ ਨੂੰ ਉਲਝਾ ਰਹੀ ਸੀ। ਪਰ ਅਫਸੋਸ, ਜਿਹੜੇ ਗੱਲਬਾਤ ਕਰਨ ਵਾਸਤੇ ਜਾਂਦੇ ਸਨ ਉਹ ਇਹ ਚਾਲ ਸਮਝ ਨਾ ਸਕੇ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਬੜੀ ਵਾਰ ਸਮਝਾਇਆ ਵੀ ਸਾਨੂੰ ਜਾਣ ਦੀ ਲੋੜ ਨਹੀਂ ਦਿੱਲੀ, ਦਿੱਲੀ ਚੱਲ ਕੇ ਤੁਹਾਡੇ ਕੋਲ ਆਏਗੀ, ਸਮਾਂ ਥੋੜਾ ਹੀ ਹੈ, ਉਡੀਕ ਕਰ ਲਓ। ਜਿਵੇਂ ਕਦੇ ਬਾਜਾਂ ਵਾਲੇ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਿੱਖਾਂ ਨੂੰ ਕਿਹਾ ਸੀ ਵੀ ਅਨੰਦਪੁਰ ਸਾਹਿਬ ਛੱਡਣ ਦੀ ਲੋੜ ਨਹੀਂ, ਕੁਝ ਸਮਾਂ ਜੇਰਾ ਕਰ ਲਓ। ਪਰ ਸਿੱਖਾਂ ਨੇ ਕਿਹਾ, ਮਹਾਰਾਜ ਭੁੱਖ ਨਾਲ ਜੂਝ ਰਹੇ ਆ, ਅਨੰਦਪੁਰ ਸਾਹਿਬ ਛੱਡ ਦਈਏ, ਅੱਗੇ ਜੋ ਹੋਏਗਾ ਵੇਖਣਾ ਵੇਖਿਆ ਜਾਏਗਾ। ਐਵੇਂ ਹੀ ਕੁਝ ਲੀਡਰ ਕਾਹਲੇ ਪੈ ਗਏ ਵੀ ਸ਼ਾਇਦ ਅਸੀਂ ਮੋਹਰੀ ਹੋ ਕੇ ਫੈਸਲਾ ਕਰਾਂਗੇ, ਸਾਡੀ ਵੱਡੀ ਦਿੱਖ ਹੋਏਗੀ। ਚੌਧਰ ਦਾ ਲਾਲਚ, ਕੁਰਸੀ ਦਾ ਲਾਲਚ ਜਿਨ੍ਹਾਂ ਨੂੰ ਸਤਾ ਰਿਹਾ ਸੀ, ਜਦੋਂ ਕੁਝ ਵੀ ਹੱਥ ਨਾ ਲੱਗਾ, ਫਿਰ ਉਹਨਾਂ ਨੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਵਿਰੋਧਤਾ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਫਿਰ ਸੈਂਟਰ ਵੱਲ ਨੂੰ ਚਿੱਠੀਆਂ ਲਿਖੀਆਂ, ਮਨ ਇਹ ਬਣਾਇਆ ਵੀ ਸ਼ਾਇਦ ਉਹ ਸਰਕਾਰ ਨੂੰ ਤੇ ਸਮਝ ਨਾ ਸਕੇ ਵੀ ਸਰਕਾਰ ਜਾਣਬੁੱਝ ਕੇ ਸਾਨੂੰ ਉਲਝਾ ਰਹੀ ਆ, ਸਾਡੇ ਨਾਲ ਫੈਸਲਾ ਨਹੀਂ ਕਰਨਾ ਚਾਹੁੰਦੀ। ਪਰ ਉਹਨਾਂ ਨੂੰ ਲੱਗਣ ਇੰਜ ਲੱਗ ਪਿਆ ਵੀ ਜਿਵੇਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸਾਡਾ ਫੈਸਲਾ ਨਹੀਂ ਹੋਣ ਦੇਣਾ ਚਾਹੁੰਦੇ। ਉਹਨਾਂ ਨੇ ਪੰਥ ਨਾਲ, ਕੌਮ ਨਾਲ, ਸੰਤਾਂ ਨਾਲ ਗਦਾਰੀ ਕਰਦਿਆਂ ਹੋਇਆਂ ਸੈਂਟਰ ਵੱਲ ਨੂੰ ਚਿੱਠੀਆਂ ਲਿਖੀਆਂ। ਉਹਨਾਂ ਚਿੱਠੀਆਂ ਦੀ ਤਰਜਮਾਨੀ ਕਰਦੀ ਹੋਈ ਕਵਿਤਾ ਹੈ, ਜਿਸ ਕਵਿਤਾ ਨੂੰ ਤੁਸੀਂ ਲੰਮੇ ਸਮੇਂ ਤੋਂ ਇੰਨਾ ਪਿਆਰ ਕਰਦੇ ਹੋ, ਇੰਨਾ ਪਿਆਰ ਕਰਦੇ ਹੋ ਕਿ ਕਵਿਤਾ ਇਸ ਨੂੰ ਸੁਣਦਿਆਂ ਸੁਣਦਿਆਂ ਕਦੇ ਥੱਕਦੇ ਨਹੀਂ, ਅੱਕਦੇ ਨਹੀਂ, ਬਾਰ-ਬਾਰ ਸੁਣਦੇ ਹੋ। ਉਹੀ ਕਵਿਤਾ, ਉਹੀ ਆਵਾਜ਼, ਉਹੀ ਅੰਦਾਜ਼ ਹੈ। ਸ਼ਾਇਆ ਤੀਰ ਵਾਲੇ ਬਾਬੇ ਦਾ ਟ੍ਰੈਂਡ ਰਾਣੀਏ। ਕਹਿ ਕੌਣ ਰਿਹਾ ਹੈ? ਸਾਡੇ ਉਹ ਅਖੌਤੀ ਸਿੱਖ ਲੀਡਰ ਜਿਨ੍ਹਾਂ ਨੇ ਕੌਮ ਨਾਲ ਗਦਾਰੀ ਕੀਤੀ। ਕਵਿਤਾ ਸ਼ੁਰੂ ਹੋਏਗੀ, ਚਿੱਠੀ ਲਿਖੀ ਏ ਗਦਾਰਾ ਦਿੱਲੀ ਵੱਲ ਨੂੰ।
ਚਿੱਠੀ ਲਿਖੀ ਏ ਗਦਾਰਾ ਦਿੱਲੀ ਵੱਲ ਨੂੰ, ਰਾਜ ਤੇਰੇ ਹੱਥੋਂ ਜਾਣਾ ਬੀਬੀ ਕੱਲ ਨੂੰ। ਸਾਡੀ ਗੌਰ ਨਾਲ ਸੁਣੀ ਜਰਾ ਗੱਲ ਨੂੰ, ਅਸੀਂ ਬੰਦੇ ਸਰਕਾਰ ਦੇ ਫਰੈਂਡ ਰਾਣੀਏ, ਸ਼ਾਇਆ ਤੀਰ ਵਾਲੇ ਬਾਬੇ ਦਾ ਟ੍ਰੈਂਡ ਰਾਣੀਏ।
ਉਹ ਰਹਿੰਦਾ ਅਸਲੇ ਦੇ ਨਾਲ ਜਿਹੜਾ ਲੱਸਿਆ, ਉਹਦੀ ਸ਼ੇਰਾਂ ਵਾਲੀ ਲੁੱਕ ਤੇ ਡਰੈਸਿਆ, ਕਈਆਂ ਵਾਸਤੇ ਉਹ ਮੌਤ ਦਾ ਦਰੇਸ਼ਿਆ, ਦੇ ਕੇ ਜ਼ਖਮਾਂ ਤੋਂ ਛਿੱਲਦਾ ਖਰੰਡ ਰਾਣੀਏ, ਸ਼ਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਹੁਣ ਸਿੱਖਾਂ ਦੀ ਜਵਾਨੀ ਉੱਤੇ ਇਸ਼ਾਰਿਆ, ਜਿਹੜਾ ਸਿੱਖਾਂ ਦੀ ਜਵਾਨੀ ਉੱਤੇ ਛਾਰਿਆ, ਮੁੰਡੇ ਹਿੰਦੂਆਂ ਦੇ ਗਲ ਨਾਲ ਲਾ ਰਿਹਾ, ਨੌਜਵਾਨਾਂ ਨੂੰ ਹੱਕਾਂ ਲਈ ਭੜਕਾ ਰਿਹਾ, ਉਹਦੇ ਭਾਸ਼ਣਾਂ ਦੀ ਗੱਲਬਾਤ ਸ਼ਾਇਆ ਤੀਰ ਵਾਲੇ ਬਾਬੇ ਦਾ ਟ੍ਰੈਂਡ ਰਾਣੀਏ।
ਐਂਡ ਰਾਣੀਏ। ਜੰਗ ਚਾਈਨਾ ਕੋਲੋਂ ਜਿੱਤ ਲੈਣੀ ਸੌਖੀ ਏ, ਉਹਦੇ ਮੂਹਰੇ ਹਿੱਕ ਡਾਉਣੀ ਬੜੀ ਔਖੀ ਏ। ਗੱਲ ਨਾਲ ਦੇ ਸਿੰਘਾਂ ਦੀ ਵੀ ਅਨੋਖੀ ਏ, ਇਹ ਖਾੜਕੂ ਨੀ ਹੋਣੇ ਤੈਥੋਂ ਬੈਂਡ ਰਾਣੀਏ, ਸ਼ਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਹਰ ਮੰਦਰ ਚ ਬੰਕਰਾਂ ਬਣਾ ਲਈਆਂ, ਹਰ ਮੰਦਰ ਚ ਬੰਕਰਾਂ ਬਣਾ ਲੀਆਂ, ਮੋਢੇ ਟੰਗੀਆਂ ਨੇ ਕੇ ਸੰਤਾਲੀਆਂ, ਇੱਕ ਪਾੜਨੇ ਨੂੰ ਰੱਖੀਆਂ ਦਨਾਲੀਆਂ, ਮੂਹਰੇ ਅੜੂ ਕਿਹੜਾ ਮਿੰਟ ਜਾਂ ਸਕਿੰਟ ਰਾਣੀਏ, ਸ਼ਾਇਆ ਤੀਰ ਵਾਲੇ ਬਾਬੇ ਦਾ ਟ੍ਰੈਂਡ ਰਾਣੀਏ।
ਸੈਂਟਰ ਤੋਂ ਰਾਜਾਂ ਨੂੰ ਦਵਾਉਣ ਲਈ, ਪਤਾ ਲਾਗੂ ਅਨੰਦਪੁਰ ਦਾ ਕਰਾਉਣ ਲਈ, ਰਾਗੀ ਢਾਡੀ ਤੇ ਕਵੀਸ਼ਰਾਂ ਨੂੰ ਗਾਉਣ ਲਈ, ਦੇ ਕੇ ਵਿਸ਼ਾ ਤੋਰਿਆ ਏ ਪਿੰਡ ਪਿੰਡ ਰਾਣੀਏ, ਸ਼ਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਅਸੀਂ ਰਲ ਕੇ ਸਲਾਹ ਨੇ ਜੋ ਕੀਤੀਆਂ, ਲਿਖ ਭੇਜੀਆਂ ਨੇ ਤੈਨੂੰ ਹੱਡ ਬੀਤੀਆਂ, ਬੰਦ ਕਮਰੇ ਚ ਘੜਦੇ ਆ ਨੀਤੀਆਂ, ਚੋਰੀ ਕਰਦੇ ਆ ਮੀਟਿੰਗਾਂ ਅਟੈਂਡ ਰਾਣੀਏ, ਸ਼ਾਇਆ ਤੀਰ ਵਾਲੇ ਬਾਬੇ ਦਾ ਟ੍ਰੈਂਡ ਰਾਣੀਏ।
ਉਹ ਤੇਰਾ ਖੂਫੀਆ ਡਿਪਾਰਟਮੈਂਟ ਫੇਲਿਆ, ਤੇਰਾ ਖੂਫੀਆ ਡਿਪਾਰਟਮੈਂਟ ਫੇਲਿਆ, ਜਾਵੇ ਖਾਲਸੇ ਦੀ ਬਾਣੀ ਆਰ ਖੇਲਿਆ, ਜੱਗੀ ਸੰਧੂ ਪਾ ਕੇ ਨੱਕ ਚੰਨ ਕੇਲਿਆ, ਤੋੜ ਭਿੰਡਰਾਂ ਵਾਲੇ ਦੀ ਛੇਤੀ ਹਿੰਡ ਰਾਣੀਏ, ਸ਼ਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਇੱਕ ਪੁਰਾਣਾ ਅਖਾਣ ਆ ਵੀ ਦੁਸ਼ਮਣ ਬਾਤ ਕਰੇ ਅਣਹੋਈ, ਪਰ ਇਹ ਜਿਹੜੇ ਗਦਾਰ ਲੀਡਰ ਸੀ ਨਾ, ਇਹਨਾਂ ਅਣਹੋਈ ਕੋਈ ਨਹੀਂ ਕਹੀ, ਇਹਨਾਂ ਕੀਤੀ ਵਿਰੋਧਤਾ ਦੁਸ਼ਮਣੀ, ਪਰ ਜੋ ਕੁਝ ਇਹਨਾਂ ਚਿੱਠੀਆਂ ਵਿੱਚ ਲਿਖਿਆ ਨਾ ਉਹ ਹੈ ਇਨ ਬਿਨ ਸੱਚ ਸੀ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਕਹਿੰਦੇ ਜੀ ਜਿਹੜਾ ਸਿੱਖਾਂ ਦੀ ਜਵਾਨੀ ਉੱਤੇ ਛਾਰਿਆ ਤੇ ਮੁੰਡੇ ਹਿੰਦੂਆਂ ਦੇ ਗਲ ਨਾਲ ਲਾ। ਦੱਸੋ ਹੁਣ ਸਾਡਾ ਗੁਰੂ ਕਹਿੰਦਾ ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਗੁਰੂ ਦਾ ਸਿਧਾਂਤ ਕਹਿੰਦਾ ਜਿਹੜਾ ਤੁਹਾਡੇ ਕੋਲ ਆਉਂਦਾ ਹੈ ਨਾ ਸਿੱਖਾ, ਤੇਰੇ ਕੋਲ ਆਉਂਦਾ, ਤੂੰ ਉਹਨੂੰ ਗਲ ਨਾਲ ਲਾਉਣਾ। ਕੋਈ ਰੋਂਦਾ ਹੋਇਆ ਆਵੇ ਤੂੰ ਉਹਨੂੰ ਹਸਾਉਣ ਦਾ ਯਤਨ ਕਰਨਾ, ਉਸ ਉਹਦੇ ਚਿਹਰੇ ਉੱਤੇ ਹਾਸਾ ਖੜਾਓ ਲਿਆਉਣ ਵਾਸਤੇ ਭਾਵੇਂ ਤੈਨੂੰ ਵੱਡੀ ਤੋਂ ਵੱਡੀ ਕੁਰਬਾਨੀ ਵੀ ਕਰਨੀ ਪਵੇ, ਮੈਂ ਤੇਰੇ ਉੱਤੇ ਤਾਂ ਖੁਸ਼ ਹਾਂ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜੇ ਹੁਣ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਉਹਨਾਂ ਨਾਲ ਸਿੱਖ ਪਿਆਰ ਕਰਦੇ, ਹਿੰਦੂ ਪਿਆਰ ਕਰਦੇ, ਮੁਸਲਮਾਨ ਪਿਆਰ ਕਰਦੇ, ਸਾਰੇ ਧਰਮਾਂ ਦੇ ਲੋਕ ਪਿਆਰ ਕਰਦੇ। ਇਹ ਕੋਈ ਉਹਨਾਂ ਦੀ ਗਲਤੀ ਆ? ਕਿਉਂਕਿ ਉਹ ਸਾਰਿਆਂ ਨਾਲ ਪਿਆਰ ਕਰਦੇ ਸਨ, ਲੋਕ ਉਹਨਾਂ ਨਾਲ ਪਿਆਰ ਕਰਦੇ ਸਨ। ਪਰ ਜਿਹੜੇ ਬੰਦੇ ਦੇ ਅੰਦਰ ਕਿਸੇ ਵਾਸਤੇ ਪਿਆਰ ਨਾ ਨਾ ਹੋਵੇ, ਜਦੋਂ ਉਹ ਕਿਸੇ ਨੂੰ ਕਿਸੇ ਨਾਲ ਪਿਆਰ ਕਰਦਾ ਵੇਖਦਾ, ਕੋਈ ਕਿਸੇ ਦਾ ਸਤਿਕਾਰ ਕਰਦਾ ਵੇਖਦਾ, ਉਹਦੇ ਕੋਲੋਂ ਜਰਿਆ ਨਹੀਂ ਜਾਂਦਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਅੱਜ ਬਹੁਤ ਸਾਰੇ ਲੋਕਾਂ ਦਾ ਜ਼ੋਰ ਇਹੀ ਲੱਗਾ ਹੋਇਆ ਨਾ ਵੀ ਜੇ ਕਿਸੇ ਨੂੰ ਕੌਮ ਵੱਧ ਪਿਆਰ ਕਰਨ ਲੱਗ ਪਏ ਤੇ ਅੱਜ ਨੈਟ ਦਾ ਯੁੱਗ ਆ, ਉਹ ਉਹਦੀਆਂ ਗਲਤੀਆਂ ਲੱਭਣੀਆਂ ਸ਼ੁਰੂ ਕਰ ਦਿੰਦੇ ਬਹੁਤ ਸਾਰੇ ਲੋਕ ਵੀ ਅਸੀਂ ਇਹਦੇ ਨਾਲ ਕਿਉਂ ਲੋਕ ਤੁਰ ਪਏ, ਵੀ ਇਹਦੇ ਵੱਲ ਇੰਨੇ ਹੋ ਗਏ, ਕੱਲ੍ਹ ਇਹ ਸਾਡੇ ਨਾਲ ਚੱਲਦਾ ਸੀ, ਸਾਡੇ ਤੋਂ ਪਿੱਛੇ ਸੀ, ਅੱਜ ਕੌਮ ਇਹਦੇ ਨਾਲ ਤੁਰ ਪਈ, ਉਹ ਉਹਦੀਆਂ ਗਲਤੀਆਂ ਲੱਭਣ ਲੱਗ ਪਏ। ਤੇ ਹੁਣ ਮਨੁੱਖ ਪੂਰਾ ਸੰਸਾਰ ਵਿੱਚ ਕੋਈ ਵੀ ਨਹੀਂ, ਪੂਰਾ ਤਾਂ ਇੱਕ ਨਿਰੰਕਾਰ ਹੈ ਨਾ। ਮਨੁੱਖ ਕੋਲੋਂ ਹੋ ਸਕਦਾ ਪਹਿਲੇ ਜਦੋਂ ਉਹ ਸੱਚ ਤੇ ਨਹੀਂ ਸੀ ਚੱਲਿਆ, ਉਹਦੇ ਜੀਵਨ ਵਿੱਚ ਕੁਝ ਐਸੀ ਘਾਟ ਹੋਵੇ, ਪਰ ਸਾਡੇ ਲੋਕ ਇਹ ਨਹੀਂ ਵੇਂਹਦੇ ਵੀ ਗੁਰੂ ਨਾਨਕ ਸਾਹਿਬ ਦਾ ਘਰ ਕਹਿੰਦਾ ਵੀ ਮਨੁੱਖ ਜਦੋਂ ਵੀ ਆਪਣੀ ਜ਼ਿੰਦਗੀ ਦਾ ਪਿਛਲਾ ਪਾਸਾ ਪਾਸੇ ਕਰਕੇ ਗੁਰੂ ਅੱਗੇ ਹੱਥ ਜੋੜ ਕੇ ਆਪਣੇ ਇਸ ਸਰੀਰ ਰੂਪੀ ਭਾਂਡੇ ਨੂੰ ਪਵਿੱਤਰ ਕਰਕੇ ਇਹਦੇ ਵਿੱਚੋਂ ਗੁਨਾਹ ਦੀ ਪੰਡ ਕੱਢ ਕੇ ਖਾਲੀ ਕਰਕੇ ਗੁਰੂ ਦੇ ਚਰਨਾਂ ਵਿੱਚ ਆ ਕੇ ਸੱਚ ਤੇ ਪਹਿਰਾ ਦੇਣ ਵਾਸਤੇ ਪ੍ਰਣ ਕਰਕੇ ਤੁਰ ਪਏ, ਉਹਦੀ ਜ਼ਿੰਦਗੀ ਉੱਥੋਂ ਸ਼ੁਰੂ ਹੁੰਦੀ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਤੇ ਜਿਹੜੀ ਜ਼ਿੰਦਗੀ ਗੁਰੂ ਕੋਲੋਂ ਮਿਲੀ ਹੈ, ਜਿਹੜਾ ਬੰਦਾ ਆਪਣੇ ਭਰਾ, ਆਪਣੇ ਕਿਸੇ ਧਾਰਮਿਕ ਲੀਡਰ, ਆਪਣੇ ਕਿਸੇ ਚੰਗੇ ਕੌਮ ਦੀ ਚੜ੍ਹਦੀ ਕਲਾ ਦੀ ਸੋਚ ਰੱਖਣ ਵਾਲੇ ਦੀ ਉਸ ਪਹਿਲੀ ਜ਼ਿੰਦਗੀ ਬਾਰੇ ਸੋਚ ਰੱਖਦਾ, ਉਹ ਗੁਰੂ ਦਾ ਨਹੀਂ ਹੋ ਸਕਦਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਕਿਉਂਕਿ ਗੁਰੂ ਤੇ ਕਹਿੰਦਾ ਵੀ ਸਿੱਖ ਦੀ ਜ਼ਿੰਦਗੀ ਉਦੋਂ ਸ਼ੁਰੂ ਹੁੰਦੀ ਆ ਜਦੋਂ ਉਹ ਗੁਰੂ ਦੀ ਹਜ਼ੂਰੀ ਵਿੱਚ ਆਉਂਦਾ, ਜਦੋਂ ਉਹ ਇਹ ਪੜ੍ਹਦਾ ਵੀ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਜਦੋਂ ਗੁਰੂ ਵਰਗ ਗੁਰੂ ਜੋਗਾ ਸਿੱਖ ਹੁੰਦਾ, ਉਦੋਂ ਗੁਰੂ ਸਿੱਖ ਜੋਗਾ ਹੋ ਜਾਂਦਾ। ਫਿਰ ਸਾਨੂੰ ਕਦੇ ਉਹਦੀਆਂ ਗਲਤੀਆਂ ਵੱਲ ਨਹੀਂ ਵੇਖਣਾ ਚਾਹੀਦਾ। ਅੱਜ ਬਹੁਤ ਸਾਰੇ ਲੋਕ ਨੇ ਜਿਹੜੇ ਚੰਗੇ ਕੰਮ ਕਰਨ ਵਾਲਿਆਂ ਦੀਆਂ ਵੀ ਲੱਤਾਂ ਖਿੱਚਦੇ ਫਿਰਦੇ ਨੇ। ਆਪ ਕੁਝ ਕਰਨਾ ਨਹੀਂ ਤੇ ਜੇ ਕੋਈ ਕੁਝ ਕਰਦਾ ਉਹਨੂੰ ਵੇਖ ਕੇ ਜਰਨਾ ਨਹੀਂ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਵਿਰੁੱਧ ਇਹਨਾਂ ਅਖੌਤੀ ਪੰਥ ਅਖਵਾਉਣ ਵਾਲਿਆਂ ਨੇ ਗਦਾਰੀਆਂ ਕੀਤੀਆਂ, ਗਦਾਰੀਆਂ।
ਕਹਿੰਦੇ ਜੀ ਤੀਰ ਵਾਲੇ ਬਾਬੇ ਦਾ ਪੰਜਾਬ ਵਿੱਚ ਇਸ ਵੇਲੇ ਬੋਲਬਾਲਾ ਹੈ, ਪੰਜਾਬ ਦੇ ਸਾਰੇ ਲੋਕ ਉਹਨੂੰ ਪਿਆਰ ਕਰਦੇ। ਉਹ ਤੇ ਉਦੋਂ ਕਹਿੰਦੇ ਸੀ ਨਾ, ਤੇ ਅੱਜ ਪੰਜਾਬ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਅੱਜ ਵੀ ਪਿਆਰ ਕਰਦਾ, ਅੱਜ ਵੀ ਉਹਨਾਂ ਦੇ ਨਾਲ ਖੜਾ ਹੈ, ਅੱਜ ਵੀ ਉਹਨਾਂ ਨੂੰ ਓਨਾ ਹੀ ਸਨੇਹ ਕਰਦਾ ਜਿੰਨਾ ਉਸ ਵੇਲੇ ਕਰਦਾ ਸੀ। ਕੌਮ ਦਾ ਬੱਚਾ ਬੱਚਾ ਅੱਜ ਕਿਸੇ ਵੀ ਦੇਸ਼ ਵਿੱਚ ਸਾਡੇ ਬੱਚੇ ਗਏ ਆ। ਅਸੀਂ ਆ ਪਿਛਲੇ ਤੋਂ ਪਿਛਲੇ ਮਹੀਨੇ ਇੰਗਲੈਂਡ ਇੱਕ ਮਹੀਨਾ ਅਗਸਤ ਦਾ ਜਾ ਕੇ।